ਉਦੋਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਵੀ ਜਿਹੜੀ ਪੁਰਾਣੀ ਪੈਨਸ਼ਨ ਆ ਉਹ ਬਹਾਲ ਹੋਣੀ ਚਾਹੀਦੀ ਆ। ਮੁਲਾਜ਼ਮਾਂ ਨੇ ਜਿਨ੍ਹਾਂ ਕੰਮ ਕੀਤਾ ਉਹ ਰਿਟਾਇਰ ਹੋ ਕੇ, ਇਹ ਨਾ ਹੋਵੇ ਵੀ ਜਦੋਂ ਰਿਟਾਇਰ ਹੋ ਕੇ ਬਜ਼ੁਰਗ ਹੋ ਕੇ ਆਪਦੇ ਘਰ ਜਾਣ ਤੇ ਉਹਨਾਂ ਦੀ ਪੈਨਸ਼ਨ ਨਾ ਲੱਗੇ ਤੇ ਉਹਨਾਂ ਦੇ ਘਰੇ ਉਹਨਾਂ ਦੀ ਪੁੱਛ ਦੱਸ ਨਾ ਹੋਵੇ। ਇਸ ਕਰਕੇ ਮੁਲਾਜ਼ਮਾਂ ਦੀ ਜਿਹੜੀ ਪੈਨਸ਼ਨ ਹੈ ਉਹ ਬਹਾਲ ਹੋਣੀ ਚਾਹੀਦੀ ਹੈ, ਲੱਗਣੀ ਚਾਹੀਦੀ ਹੈ। ਜੇ ਸਕੂਲ ਦੀ ਬਿਲਡਿੰਗ ਬਣਾਉਣ ਲਈ 20 ਲੱਖ ਰੁਪਈਆ ਆਇਆ ਨਾ, ਇਹਨਾਂ ਨੇ ਕੋਲੋਂ ਆਪਦੀ ਜੇਬ ਚੋਂ ਪਾ ਕੇ ਕੋਈ 21 ਲੱਖ ਰੁਪਈਆ ਲੱਖ ਕੋਲੋਂ ਪਾ ਕੇ ਭਾਵੇਂ ਲਾਤਾ ਹੋਵੇ, ਉਹ 20 ਲੱਖ ਦੀ ਥਾਂ 19,99,999 ਰੁਪਈਏ ਨਹੀਂ ਲਾਏ। ਇਹਨਾਂ ਦੇ ਬਣਾਏ ਨਾਯਾਬ ਹੀਰੇ ਡੀਸੀ, ਐਸਐਸਪੀ, ਮੰਤਰੀ, ਐਮਐਲਏ, ਐਮਪੀ, ਸੈਂਟਰ ਦੇ ਵਜ਼ੀਰ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਦੇ ਰੈਂਕਾਂ ਤੱਕ ਪਹੁੰਚਦੇ ਆ। ਤੇ ਇਹ ਪੈਸਾ ਪੈਸੇ ਨਾਲ ਹੁਸਨ ਹੁੰਦਾ, ਬੱਚੇ ਪੁੱਛਦੇ ਆ। ਤੇ ਜਦੋਂ ਮੁਲਾਜ਼ਮਾਂ ਦੀ ਜਿਹੜੀ ਪੈਨਸ਼ਨ ਲੱਗ ਗਈ, ਬੜੀਆਂ ਅਸੀਸਾਂ ਦੇਣਗੇ ਸਰਦਾਰ ਭਗਵੰਤ ਸਿੰਘ ਮਾਨ ਨੂੰ।
ਕੀ ਭਰੋਸਾ ਦਿਵਾਉਂਦੇ ਸਾਰੇ ਵਰਗਾਂ ਨੂੰ? ਕਿਉਂਕਿ 2022 ਦੇ ਵਿੱਚ ਵੀ ਇਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਤੇ ਗਾਂਹ ਵੀ ਲਿਆਉਣ ਨੂੰ ਤਿਆਰ ਨੇ, ਪਰ ਇੱਕ ਸ਼ਰਤ ਉਹਨਾਂ ਦੀ ਇਹੀ ਹੈ, ਸਾਡੇ ਕੰਮ ਹੋਣੇ ਚਾਹੀਦੇ ਨੇ ਜਿਹੜੇ ਜੈਨੂਅਨ ਨੇ। ਤਰਨਤਾਰਨ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਕਿ ਪੁਰਾਣੀ ਪੈਨਸ਼ਨ ਬਹਾਲ ਨੂੰ ਲੈ ਕੇ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਮੰਗ ਪੱਤਰ ਵੀ ਅਧਿਆਪਕਾਂ ਵੱਲੋਂ ਜਿਹੜਾ ਉਹ ਸੌਂਪਿਆ ਗਿਆ ਜੀ। ਹੁਣ ਅਧਿਆਪਕਾਂ ਦੇ ਮੰਗ ਪੱਤਰ ਕਿੱਥੋਂ ਤੱਕ ਪਹੁੰਚਦੇ ਨੇ, ਲਾਲਜੀਤ ਸਿੰਘ ਭੁੱਲਰ ਹੋਣਾਂ ਕੋਲ ਪੁੱਛਦੇ ਆਂ ਕਿ ਅੱਜ ਮੰਗ ਪੱਤਰ ਵੀ ਦਿੱਤਾ ਹੈ ਤੇ ਗੱਲ ਜਿਮਨੀ ਚੋਣ ਨੂੰ ਲੈ ਕੇ ਵੀ ਕਰਾਂਗੇ। ਭੁੱਲਰ ਸਾਹਿਬ, ਅਧਿਆਪਕ ਇਕੱਠੇ ਹੋਏ, ਮੰਗ ਪੱਤਰ ਦਿੱਤਾ ਗਿਆ, ਮੰਤਰੀ ਹੋਣ ਦੇ ਬਾਵਜੂਦ ਬਿਨਾਂ ਪੱਗ ਤੋਂ ਇਹ ਨਹੀਂ ਦੇਖਿਆ, ਕੋਈ ਗੱਲ ਨਹੀਂ, ਪਹੁੰਚ ਗਏ। ਸਾਰਿਆਂ ਨੂੰ ਵੀਰ ਭਰਾ ਸਮਝਦੇ ਜੇ, ਤੁਹਾਡਾ ਧੰਨਵਾਦ, ਅਧਿਆਪਕ ਯੂਨੀਅਨ ਵੱਲੋਂ ਵੀ ਧੰਨਵਾਦ। ਤੇ ਕੀ ਕਹਿਣਾ ਚਾਹੋਗੇ, ਭਰੋਸਾ ਕੀ ਦਿਵਾਉਂਦੇ ਹੋ ਜੀ?
ਅੱਜ ਸਾਡੇ ਇੱਥੇ ਤਰਨਤਾਰਨ ਮੇਰੇ ਭਰਾ ਸਰਦਾਰ ਜਸਵਿੰਦਰ ਸਿੰਘ ਸਿੱਧੂ ਸਾਹਿਬ, ਨਾਲ ਰਣਜੀਤ ਸਿੰਘ ਬਾਠ, ਇਹ ਈਟੀਟੀ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ ਨੇ।
ਜੀ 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 ਜੀ
ਤੇ ਨਾਲ ਇਹਨਾਂ ਦੇ ਟੀਚਰ ਸਾਥੀ ਇੱਥੋਂ ਤਰਨਤਾਰਨ ਤੋਂ ਸਾਰੇ ਹੀ ਆਏ ਆ। ਜਿਹੜਾ ਪੁਰਾਣੀ ਪੈਨਸ਼ਨ ਬਹਾਲ ਦੀ ਇਹ ਗੱਲ ਕਰਦੇ ਪਏ ਆ, ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ, ਇਹ ਤੇ ਚਲੋ ਅੱਜ ਬਾਈ ਇਲੈਕਸ਼ਨ ਅੱਜ ਆਈ ਆ, ਇਲੈਕਸ਼ਨ ਤੋਂ ਪਹਿਲਾਂ ਹੀ, ਬਾਈ ਇਲੈਕਸ਼ਨ ਤੋਂ ਪਹਿਲਾਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਆਪਣੀ ਸਰਕਾਰ ਬਣੀ ਆ, ਆਮ ਲੋਕਾਂ ਦੀ ਸਰਕਾਰ ਬਣੀ ਆ, ਉਦੋਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਵੀ ਜਿਹੜੀ ਪੁਰਾਣੀ ਪੈਨਸ਼ਨ ਆ ਉਹ ਬਹਾਲ ਹੋਣੀ ਚਾਹੀਦੀ ਆ।
ਜੀ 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 ਜੀ
ਮੁਲਾਜ਼ਮਾਂ ਨੇ ਜਿਨ੍ਹਾਂ ਕੰਮ ਕੀਤਾ ਉਹ ਰਿਟਾਇਰ ਹੋ ਕੇ, ਇਹ ਨਾ ਹੋਵੇ ਵੀ ਜਦੋਂ ਰਿਟਾਇਰ ਹੋ ਕੇ ਬਜ਼ੁਰਗ ਹੋ ਕੇ ਆਪਦੇ ਘਰ ਜਾਣ ਤੇ ਉਹਨਾਂ ਦੀ ਪੈਨਸ਼ਨ ਨਾ ਲੱਗੇ ਤੇ ਉਹਨਾਂ ਦੇ ਘਰੇ ਉਹਨਾਂ ਦੀ ਪੁੱਛ ਦੱਸ ਨਾ ਹੋਵੇ। ਇਸ ਕਰਕੇ ਮੁਲਾਜ਼ਮਾਂ ਦੀ ਜਿਹੜੀ ਪੈਨਸ਼ਨ ਹੈ ਉਹ ਬਹਾਲ ਹੋਣੀ ਚਾਹੀਦੀ ਹੈ, ਲੱਗਣੀ ਚਾਹੀਦੀ ਹੈ। ਤੇ ਉਸੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਚੀਜ਼ ਦਾ ਜਿਹੜਾ ਵਾ ਕੈਬਨਿਟ 'ਚ ਮਨਜ਼ੂਰੀ ਦੇ ਕੇ, ਸਾਰੀ ਕੈਬਨਿਟ ਨੇ ਇਹਦੇ ਵਿੱਚ ਸਾਈਨ ਕੀਤੇ ਆ, ਮਨਜ਼ੂਰੀ ਦਿੱਤੀ ਆ, ਨੋਟੀਫਿਕੇਸ਼ਨ ਕਰਾਇਆ। ਸਿਰਫ ਲਾਗੂ ਹੋਣਾ ਵਾ ਇਹ ਥੋੜਾ ਹੀ ਜਿਹੜਾ ਹੋ ਸਕਦਾ ਸਰਦਾਰ ਭਗਵੰਤ ਸਿੰਘ ਮਾਨ ਥੋੜੇ ਸਮੇਂ ਤੱਕ ਹੀ ਇਹਨੂੰ ਲਾਗੂ ਕਰ ਦੇਣ। ਅਸੀਂ ਇਹਨਾਂ ਦੀ ਜਿਹੜੀ ਗੱਲ ਆ ਉਹ ਵਾਜਬ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾਵਾਂਗੇ। ਵੇਖੋ, ਟੀਚਰ ਤੇ ਉਹ ਸੂਰਮੇ ਨੇ, ਯੋਧੇ ਨੇ, ਜਿਹੜੇ ਸਭ ਤੋਂ ਵੱਧ ਡਿਊਟੀ ਦਿੰਦੇ ਆ।
ਜੀ ਜੀ।
ਇਹਨਾਂ ਨੇ ਇਮਾਨਦਾਰੀ ਨਾਲ ਕੰਮ ਕਰਨਾ ਵਾ। ਅਸੀਂ ਤੇ ਵੇਖਿਆ ਜਿੰਨੀਆਂ ਗ੍ਰਾਂਟਾਂ ਆਈਆਂ ਸਕੂਲਾਂ ਦੇ ਵਿੱਚ, ਭਾਵੇਂ ਸਾਡੇ ਹਲਕੇ ਤੇ ਭਾਵੇਂ ਪੂਰੇ ਪੰਜਾਬ 'ਚ, ਜੇ ਸਕੂਲ ਦੀ ਬਿਲਡਿੰਗ ਬਣਾਉਣ ਲਈ 20 ਲੱਖ ਰੁਪਈਆ ਆਇਆ ਨਾ, ਇਹਨਾਂ ਨੇ ਕੋਲੋਂ ਆਪਦੀ ਜੇਬ 'ਚੋਂ ਪਾ ਕੇ ਕੋਈ 21 ਲੱਖ ਰੁਪਈਆ ਲੱਖ ਕੋਲੋਂ ਪਾ ਕੇ ਭਾਵੇਂ ਲਾਤਾ ਹੋਵੇ, ਉਹ 20 ਲੱਖ ਦੀ ਥਾਂ 19,99,999 ਰੁਪਈਏ ਨਹੀਂ ਲਾਏ।
ਜੀ ਜੀ। ਜੀ।
1 ਰੁਪਈਆ ਵੀ ਨਹੀਂ ਖਾਧਾ ਇਹਨਾਂ ਨੇ।
ਜੀ।
ਇੱਕ ਇੱਕ ਰੁਪਈਆ ਜਿਹੜਾ ਵਾ ਉਹ ਸਰਕਾਰ ਦਾ ਆਇਆ ਵੀ ਲਾਇਆ, ਕੋਲੋਂ ਭਾਵੇਂ ਕਿਸੇ ਨੇ ਕੋਈ ਲੱਖ 2 ਲੱਖ ਲਾਤਾ ਹੋਵੇ।
ਜੀ।
ਇਮਾਨਦਾਰ ਇਹ ਪੇਸ਼ਾ ਆ ਇਹਨਾਂ ਦਾ, ਇਮਾਨਦਾਰੀ ਨਾਲ ਚੱਲਦੇ ਆ ਤੇ ਇਹਨਾਂ ਦੇ ਬਣਾਏ ਨਾਯਾਬ ਹੀਰੇ ਡੀਸੀ, ਐਸਐਸਪੀ, ਮੰਤਰੀ, ਐਮਐਲਏ, ਐਮਪੀ, ਸੈਂਟਰ ਦੇ ਵਜ਼ੀਰ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਦੇ ਰੈਂਕਾਂ ਤੱਕ ਪਹੁੰਚਦੇ ਆ।
ਜੀ। ਜੀ।
ਜੇ ਸਾਇੰਸਦਾਨ ਆ, ਸਾਇੰਸਦਾਨ ਵੀ ਤੇ ਟੀਚਰ ਹੀ ਸਾਇੰਸ ਪੜ੍ਹਾਉਂਦੇ ਆ। ਲੈਬ ਦੇ ਵਿੱਚ, ਪ੍ਰਯੋਗਸ਼ਾਲਾ ਦੇ ਵਿੱਚ ਉਹ ਪ੍ਰੈਕਟੀਕਲੀ ਕੰਮ ਕਰਦੇ ਆ ਬੱਚੇ, ਤੇ ਉਹਨਾਂ ਬੱਚਿਆਂ ਨੇ ਹਵਾਈ ਜਹਾਜ਼ ਬਣਾਏ ਆ, ਉਹਨਾਂ ਬੱਚਿਆਂ ਨੇ ਸਮੁੰਦਰੀ ਜਹਾਜ਼ ਬਣਾਏ ਆ।
ਜੀ।
ਉਹਨਾਂ ਬੱਚਿਆਂ ਹੀ ਟੀਚਰਾਂ ਤੋਂ ਪੜ੍ਹ ਕੇ ਕਾਰਾਂ, ਬੱਸਾਂ ਦੇ ਇੰਜਣ ਬਣਾਏ ਆ। ਜੇ ਅੱਜ ਸਾਇੰਸ ਨੇ ਤਰੱਕੀ ਕੀਤੀ ਆ, ਉਹਦੇ 'ਚ ਵੱਡਾ ਜਿਹੜਾ ਯੋਗਦਾਨ ਉਹ ਟੀਚਰਾਂ ਦਾ ਹੀ ਆ। ਟੀਚਰਾਂ ਬੱਚੇ ਪੜ੍ਹਾਏ ਆ, ਹੀਰਿਆਂ ਨੂੰ ਤਰਾਸ਼ਿਆ ਤੇ ਉਹ ਕੋਹੇ ਨੂਰ ਹੀਰੇ ਬਣ ਕੇ ਅੱਜ ਸਾਰੀ ਦੁਨੀਆ ਦੇ ਵਿੱਚ ਬੱਚੇ ਤਰੱਕੀ ਕਰਦੇ ਪਏ ਆ। ਤੇ ਜਿਹੜੀ ਇਹਨਾਂ ਦੀ ਮੰਗ ਆ ਉਹ ਜੈਨੂਅਨ ਆ, ਹੱਕ ਵੀ ਬਣਦਾ, ਸਾਰੇ ਮੁਲਾਜ਼ਮਾਂ ਦਾ ਇਹ ਹੱਕ ਬਣਦਾ। ਜਦੋਂ ਕੋਈ ਮੁਲਾਜ਼ਮ ਰਿਟਾਇਰ ਹੋਵੇ, ਜਦੋਂ ਪੈਨਸ਼ਨ ਲੈ ਕੇ ਘਰ ਨੂੰ ਜਾਊ, ਪੁੱਤ ਪੋਤਰੇ ਵੀ ਪੁੱਛਦੇ ਆ, ਉਹ ਮੁੜ ਕੇ ਪੜੋਤਰਿਆਂ ਵਾਲੇ ਵੀ ਹੁੰਦੇ ਆ ਜਿਹੜੇ ਪੈਨਸ਼ਨ ਲੱਗੀ ਹੁੰਦੀ ਆ ਬਜ਼ੁਰਗਾਂ ਦੀ, ਮੁਲਾਜ਼ਮਾਂ ਦੀ।
ਜੀ।
ਮੈਂ ਅੱਗੇ ਅੰਦਰ ਗੱਲ ਸੁਣਾਉਣਾ ਪਿਆ, ਸਾਡੇ ਇੱਥੇ ਕੈਰੋਂ ਇੱਕ ਮਾਤਾ ਸੀ, ਪੁਰਾਣੇ ਸਮੇਂ ਦੀ ਗੱਲ ਹੈ, 2000 ਸੰਨ ਤੋਂ ਪਹਿਲਾਂ ਦੀਆਂ ਮੈਂ ਗੱਲਾਂ ਕਰਨੀਆਂ।
ਜੀ।
ਉਦੋਂ 30 ਕੁ ਰੁਪਈਏ ਡਾਲਰ ਦਾ ਕੈਨੇਡਾ ਦੇ ਦਾ ਇਧਰ ਰੇਟ ਸੀ ਆਪਣੇ ਇੰਡੀਆ ਦੇ ਵਿੱਚ, ਤੇ 1000 ਰੁਪਈਆ ਪੈਨਸ਼ਨ ਲੱਗੀ, 30,000 ਇਧਰ ਦਾ ਬਣ ਜਾਂਦਾ ਸੀ ਇੰਡੀਆ ਦਾ, ਪੰਜਾਬ ਦਾ। ਉਹਨਾਂ ਨੇ ਉਦੋਂ ਕਾਰ ਕਿਸੇ ਵਿਰਲੇ ਬੰਦੇ ਕੋਲ ਹੁੰਦੀ ਸੀ, ਤੇ ਉਹਨਾਂ ਉਦੋਂ ਮਰੂਤੀ ਕਾਰ, ਬੜਾ ਰਿਵਾਜ ਸੀ ਮਰੂਤੀ ਕਾਰ ਦਾ, ਉਹਨਾਂ ਮਰੂਤੀ ਕਾਰ ਰੱਖੀ ਹੁੰਦੀ ਸੀ। ਜੇ ਮਾਤਾ ਦੇ ਕਿਤੇ ਕੰਨ ਪੀੜ ਵੀ ਹੋਣੀ ਨਾ, ਉਹਨਾਂ ਲੋਕਲ ਨਾ ਦਵਾਈ ਲੈਣੀ, ਉਹਨਾਂ ਅੰਮ੍ਰਿਤਸਰੋਂ ਚੰਗੇ ਹਸਪੀਟਲ ਤੋਂ ਵਿਖਾ ਕੇ ਲਿਆਉਣਾ ਵੀ ਮਾਤਾ ਨੂੰ ਕਿਤੇ 19-21 ਨਾ ਹੋ ਜੇ। ਮਾਤਾ ਦਾ 30,000 ਰੁਪਈਆ ਲੱਗਾ। ਮੈਂ ਉਦੋਂ ਦੀ ਗੱਲ ਕਰਦਾ ਜਦੋਂ ਮੁੱਲ ਜ਼ਮੀਨ ਦਾ ਰੇਟ 2.5, 2-2.5 ਲੱਖ ਰੁਪਈਆ ਸੀ। ਵੀ ਜ਼ਮੀਨ ਮੁੱਲ 2-2.5 ਲੱਖ ਨੂੰ ਮਿਲ ਜਾਂਦੀ, ਉਦੋਂ ਮਾਤਾ ਦੀ 30,000 ਰੁਪਈਆ ਮਹੀਨੇ ਦੀ ਪੈਨਸ਼ਨ ਸੀ।
ਜੀ।
ਤੇ ਜੇ ਮਾਤਾ ਦੀ ਪੈਨਸ਼ਨ ਲੱਗੀ, ਉਹਦੀ ਸੇਵਾ ਹੁੰਦੀ, ਉਹ ਮਾਤਾ ਫਿਰ 100 ਪਤਾ ਨਹੀਂ 5 ਕਿ 10 ਸਾਲਾਂ ਦੀ ਹੋ ਕੇ ਪੂਰੀ ਹੋਈ। ਇੰਨੀ ਉਮਰ ਭੋਗੀ। ਕਾਹਦੇ ਨਾਲ ਭੋਗੀ? ਵੀ ਜਿਹੜੀ ਮਾਤਾ ਦੀ ਪੈਨਸ਼ਨ ਲੱਗੀ ਸੀ, ਉਹਦੀ ਪੁੱਤ ਪੋਤਰੇ ਪੜੋਤਰੇ ਇੱਜ਼ਤ ਕਰਦੇ ਸੀ। ਉਹ ਮਾਤਾ ਦੇ ਜਿਹੜੇ ਪਰਿਵਾਰ ਚੋਂ ਉਹਦੇ ਪੁੱਤ ਸੀ, ਉਹਦੇ ਨੋਹਾਂ ਸੀ, ਉਹਨਾਂ ਦੀ ਕਈਆਂ ਦੀ ਮੌਤ ਹੋ ਗਈ, ਪਰ ਮਾਤਾ ਐ 9 ਬਰ 9, 9 ਬਰ 9 ਤੇ ਹੀ ਪੈਸਾ, ਪੈਸੇ ਨਾਲ ਹੁਸਨ ਹੁੰਦਾ, ਬੱਚੇ ਪੁੱਛਦੇ ਆ। ਤੇ ਜਦੋਂ ਮੁਲਾਜ਼ਮਾਂ ਦੀ ਜਿਹੜੀ ਪੈਨਸ਼ਨ ਲੱਗ ਗਈ, ਬੜੀਆਂ ਅਸੀਸਾਂ ਦੇਣਗੇ ਸਰਦਾਰ ਭਗਵੰਤ ਸਿੰਘ ਮਾਨ ਨੂੰ।
ਕਿਉਂਕਿ ਜਦੋਂ ਮੁਲਾਜ਼ਮ ਰਿਟਾਇਰ ਹੋ ਕੇ ਜਾਂਦਾ, ਪੈਨਸ਼ਨ ਲੱਗ ਜਾਂਦੀ ਹੈ ਨਾ, ਪੁੱਤ ਪੋਤਰੇ ਪੜੋਤਰੇ ਮਗਰ ਮਗਰ ਤੁਰੇ ਫਿਰਦੇ ਆ ਵੀ ਬਾਪੂ ਤੋਂ ਕੋਈ ਨਾ ਕੋਈ ਲੈਣੀ। ਹਰ ਬੰਦੇ ਨੂੰ ਆਸ ਹੁੰਦੀ ਹੈ, ਬੱਚੇ ਨੂੰ ਵੀ ਆਸ ਹੁੰਦੀ ਆ ਵੀ ਸਾਡਾ ਬਾਪੂ ਸਾਨੂੰ ਕੀ ਦਿੰਦਾ। ਜੇ ਅਗਾਂਹ ਧੀਆਂ ਦੇ ਬੱਚੇ, ਉਹਨਾਂ ਨੂੰ ਵੀ ਆਸ ਹੁੰਦੀ ਆ ਵੀ ਸਾਡਾ ਬਾਪੂ ਆ, ਸਾਡਾ ਨਾਨਾ ਆ, ਸਾਨੂੰ ਕੋਈ ਨਾ ਕੋਈ ਦਊਗਾ। ਬੰਦੇ ਦੀ ਕਦਰ ਹੀ ਜਿਹੜੀ ਆ ਉਹ ਪੈਨਸ਼ਨ ਦੇ ਨਾਲ ਆ। ਜਿਹਦੀ ਜੇਬ 'ਚ ਪੈਸੇ ਆ, ਉਹ ਸਿਆਣੇ ਕਹਿ ਦਿੰਦੇ ਆ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਦਾਣਿਆਂ ਨਾਲ ਹੀ ਖੇਡ ਆ ਸਾਰੀ। ਤੇ ਇਹ ਮਹਾਰਾਜ ਕਿਰਪਾ ਕਰੇ, ਸਾਡੇ ਭਰਾ ਨੇ, ਇਹਨਾਂ ਦੀ ਜਿਹੜੀ ਮੰਗ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਤੱਕ ਪਹੁੰਚਾਵਾਂਗੇ ਤੇ ਕਾਨੂੰਨ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਉਹ ਪੂਰੀ ਵੀ ਕਰਨਗੇ।
ਬਿਲਕੁਲ। ਭੁੱਲਰ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਪਾਰਟੀ ਵੱਲੋਂ ਬੋਲਦੇ ਹੋਏ ਵੀ ਜਵਾਬ ਜ਼ਰੂਰ ਦਿਓ, ਕਿਉਂਕਿ ਬੜੇ ਵਰਗ ਨੇ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਆਟਾ ਦਾਲ ਦੀਆਂ ਸਕੀਮਾਂ ਚਲਾਈਆਂ ਗਈਆਂ, ਲੋਕਾਂ ਨੇ ਮੰਗਿਆ ਕਿ ਤੁਸੀਂ ਰੋਜ਼ਗਾਰ ਦਿਓ। ਸੋ ਬੜੀਆਂ ਨੌਕਰੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਕਾਰਜਕਾਲ ਦੌਰਾਨ ਜਿਹੜੀਆਂ ਦੇ ਰਹੇ ਨੇ ਤੇ ਅੱਗੇ ਵੀ ਦੇਣੀਆਂ ਨੇ। ਕੀ ਭਰੋਸਾ ਦਿਵਾਉਂਦੇ ਸਾਰੇ ਵਰਗਾਂ ਨੂੰ? ਕਿਉਂਕਿ 2022 ਦੇ ਵਿੱਚ ਵੀ ਇਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਤੇ ਗਾਂਹ ਵੀ ਲਿਆਉਣ ਨੂੰ ਤਿਆਰ ਨੇ, ਪਰ ਇੱਕ ਸ਼ਰਤ ਉਹਨਾਂ ਦੀ ਇਹੀ ਹੈ, ਸਾਡੇ ਕੰਮ ਹੋਣੇ ਚਾਹੀਦੇ ਨੇ ਜਿਹੜੇ ਜੈਨੂਅਨ ਨੇ।
ਬਿਲਕੁਲ, ਅੱਗੇ ਵੀ ਇਹਨਾਂ ਭਰਾਵਾਂ ਨੂੰ ਪਤਾ, 13,000 ਤੋਂ ਵੱਧ ਅਧਿਆਪਕ ਹੀ ਜਿਹੜੇ ਰੈਗੂਲਰ ਕੀਤੇ।
ਜੀ ਜੀ।
ਉਹਨਾਂ ਦੀ 58 ਸਾਲ ਦੀ ਨੌਕਰੀ ਅਧਿਆਪਕਾਂ ਦੀ ਜਿਹੜੀ ਆ ਮਾਨ ਸਾਹਿਬ ਨੇ ਯਕੀਨੀ ਬਣਾਈ। ਜੇ ਕਿਸੇ ਦੀ 5-6 ਹਜ਼ਾਰ ਤਨਖਾਹ ਸੀ, ਉਹਦੀ 18,000 ਕੀਤੀ। ਜੇ ਕਿਸੇ ਦੀ 9-10 ਸੀ, ਉਹਦੀ 23-24 ਹਜ਼ਾਰ ਕੀਤੀ। ਕਿੱਥੇ ਵੇਖੋ 5-6 ਹਜ਼ਾਰ, ਕਿੱਥੇ 18,000। ਹੌਲੀ ਹੌਲੀ ਜਿਵੇਂ ਜਿਵੇਂ ਪੇ ਸਕੇਲ ਵਧਣਾ, ਉਵੇਂ ਉਵੇਂ ਉਹਨਾਂ ਦੀ ਵੀ ਤਨਖਾਹ, ਟੀਏ ਡੀਏ ਲੱਗਣੇ ਆ, ਵਧਣੀਆਂ ਤਨਖਾਹਾਂ। ਇੱਕ 58 ਸਾਲ ਤੱਕ ਯਕੀਨੀ ਹੋ ਗਈ ਆ। ਪੁਰਾਣਿਆਂ ਨੇ ਤੇ ਸਿਰਫ ਬੋਰਡ ਲਵਾਏ ਵੀ ਅਸੀਂ ਇੰਨੇ ਟੀਚਰ ਪੱਕੇ ਕਰਤੇ, ਇੰਨੇ ਮੁਲਾਜ਼ਮ ਪੱਕੇ ਕਰਤੇ, ਕੀਤਾ ਕੁਝ ਨਹੀਂ। ਇਹ ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਨੇ ਉਹ ਸਾਰਾ ਕੁਝ ਕਰਕੇ ਵਿਖਾਇਆ। ਉਹ ਬੋਰਡਾਂ ਤੇ ਨਹੀਂ ਲਿਖਿਆ, ਪਰ ਕਰਕੇ ਵਿਖਾਇਆ, ਲੋਕਾਂ ਦੇ ਦਿਲਾਂ ਤੇ ਲਿਖਿਆ। ਲੋਕ ਆਪ ਮੰਨਦੇ ਆ, ਇਹ ਸਾਡੇ ਮੁਲਾਜ਼ਮ ਵੀਰ ਨੇ। ਚਲੋ ਜਦੋਂ ਕਿਸੇ ਨੇ ਕੁਝ ਮੰਗਣਾ ਹੁੰਦਾ ਨਾ, ਰੋਸ ਮੁਜ਼ਾਹਰਾ ਕਰਨਾ ਹੀ ਹੁੰਦਾ, ਪਰ ਸੰਤੁਸ਼ਟ ਇਹ ਲੋਕ ਆਮ ਆਦਮੀ ਪਾਰਟੀ, ਇਹਨਾਂ ਨੂੰ ਪਤਾ ਜੇ ਕੋਈ ਸਾਡਾ ਹੱਕ ਦੇ ਸਕਦਾ ਉਹ ਆਮ ਆਦਮੀ ਪਾਰਟੀ ਦੇ ਸਕਦੀ ਆ। ਨਾ ਅਕਾਲੀਆਂ ਕਦੀ ਹੱਕ ਦਿੱਤਾ, ਨਾ ਦੇਣਾ ਸੀ, ਨਾ ਕਾਂਗਰਸੀਆਂ ਕਦੀ ਹੱਕ ਦਿੱਤਾ, ਨਾ ਦੇਣਾ ਸੀ। ਇਹ ਆਮ ਆਦਮੀ ਪਾਰਟੀ ਹੈ ਜਿਹਨੇ ਹੱਕ ਦਿੱਤੇ ਆ ਤੇ ਗਾਂਹ ਵੀ ਦੇਣੇ।
ਜੀ, ਇੱਥੇ ਵੀਰ ਵੀ ਕੋਈ ਗੱਲ ਕਰ ਰਹੇ ਸੀ ਅਸੀਂ ਕਿ ਪਹਿਲਾਂ ਕੋਈ ਮੰਗ ਪੱਤਰ ਦੇਣ ਵਾਸਤੇ ਮੰਤਰੀ ਐਮਐਲਏ ਦੀ ਕੋਠੀ ਅਗਾੜੀ ਧਰਨਾ ਲਾਉਣਾ ਪੈਂਦਾ ਸੀ, ਫਿਰ ਜਾਂ ਤਾਂ ਮੰਤਰੀ ਘਰ ਨਹੀਂ ਮਿਲਦਾ ਹੁੰਦਾ, ਉੱਪਰੋਂ ਉਹਦੀ ਘਰ ਵਾਲੀ ਆ ਕੇ ਮੰਗ ਪੱਤਰ ਲੈ ਲੈਂਦੀ ਸੀ ਜਾਂ ਚਾਚਾ ਤਾਇਆ ਆ ਕੇ ਲੈ ਲੈਂਦਾ ਸੀ। ਤੁਸੀਂ ਆਪ ਇੱਥੇ ਮੰਗ ਪੱਤਰ ਲੈਣ ਆਏ ਹੋ, ਬੜੀ ਵੱਡੀ ਗੱਲ ਹੈ, ਭਰੋਸਾ ਦਵਾ ਵੀ ਰਹੇ ਹੋ, ਬੜੀ ਵੱਡੀ ਗੱਲ ਹੈ। ਹੁਣ ਗੱਲ ਜਿਮਣੀ ਚੋਣ ਦੀ ਜ਼ਰੂਰ ਕਰਾਂਗੇ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦੇ ਵੱਲੋਂ, ਕਿਉਂਕਿ ਹੁਣ ਹਰਮੀਤ ਸਿੰਘ ਸੰਧੂ ਮੈਦਾਨ ਦੇ ਵਿੱਚ ਨੇ, ਚੈਲੰਜ ਕਿਵੇਂ ਦਾ ਮੰਨਦੇ ਹੋ, ਚੌਕੋਣਾ ਮੁਕਾਬਲਾ ਹੈ ਹੁਣ?
ਪਹਿਲੀ ਤੁਹਾਡੀ ਮੰਤਰੀ ਵਾਲੀ ਗੱਲ ਦਾ ਮੈਂ ਜਵਾਬ ਦਵਾਂ, ਮੰਤਰੀ ਮੈਂ ਆਪਣੇ ਆਪ ਨੂੰ ਨਹੀਂ ਸਮਝਦਾ, ਮੈਂ ਤਾਂ ਸਮਝਦਾ ਇਹ ਮੇਰੇ ਭਰਾ ਮੰਤਰੀ ਆ। ਜਿਵੇਂ ਦੇ ਆ ਮੈਂ ਆਪਣੇ ਆਪ ਨੂੰ ਉਵੇਂ ਦਾ ਸਮਝਦਾ ਆਮ ਬੰਦਾ। ਦੇਖੋ, ਪ੍ਰੋਟੋਕਾਲ ਆ ਸਰਕਾਰ ਵੱਲੋਂ, 24-25 ਗਨਮੈਨ ਮੈਨੂੰ ਮਿਲੇ ਆ, ਇਹ ਨਹੀਂ ਵੀ ਗਨਮੈਨ ਨਹੀਂ ਹੈਗੇ। ਰੋਡ ਤੇ ਜਦੋਂ ਚੱਲਦੀਆਂ ਗੱਡੀਆਂ, ਉਹਨਾਂ ਦੀ ਡਿਊਟੀ ਲੱਗੀ ਆ, ਉਹ ਚੱਲਦੇ ਆ। ਜਦੋਂ ਕਿਤੇ ਕਿਸੇ ਵੀ ਮੈਂ ਪ੍ਰੋਗਰਾਮ ਤੇ ਜਾਣਾ ਹੁੰਦਾ ਹਲਕੇ 'ਚ ਜਾਂ ਕਿਤੇ ਹਲਕੇ ਤੋਂ ਬਾਹਰ, ਗੇਟ ਤੋਂ ਬਾਹਰ ਮੈਂ ਉਹਨਾਂ ਨੂੰ, ਗਨਮੈਨਾਂ ਨੂੰ ਕਹਿ ਦਿੰਦਾ, ਸਿਕਿਉਰਿਟੀ ਵਾਲਿਆਂ ਨੂੰ ਵੀ ਇਹ ਤੋਂ ਬਾਹਰ ਹੁਣ ਤੁਸੀਂ ਖਲੋ, ਮੈਨੂੰ ਅਗਾਂਹ ਕੋਈ ਖਤਰਾ ਨਹੀਂ, ਮੇਰੇ ਪਰਿਵਾਰ ਮੇਰੇ ਭਰਾ ਨੇ।
ਜੀ ਜੀ।
ਵੀ ਮੈਂ ਇਕੱਲਾ ਹੀ ਵਿੱਚ ਆਉਣਾ ਹੁਣ ਤੁਸੀਂ ਵੇਖ ਲਓ ਵੀ ਸਿਵਲ ਕੱਪੜਿਆਂ ਦੇ ਵਿੱਚ ਹੀ ਆਏ, ਭਰਾ ਦੇ ਮਿਲਣਾ, ਮੈਂ ਸਿਵਲ ਕੱਪੜਿਆਂ 'ਚ ਹੀ ਇਹਨਾਂ ਕੋਲ ਆ ਗਿਆ। ਹਾਂਜੀ, ਕਿਉਂਕਿ ਪਰਿਵਾਰ ਨੇ। ਤੇ ਦੂਜੀ ਗੱਲ ਜਿਹੜੀ ਤੁਹਾਂ ਕੀਤੀ ਆ ਜਿਮਨੀ ਚੋਣ ਦੀ, ਚਾਰ ਕੋਣਾ ਮੁਕਾਬਲਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਜਿਹੜੇ ਕੰਮ ਕੀਤੇ ਆ ਨਾ, ਨਹਿਰੀ ਪਾਣੀ ਕਿਸਾਨਾਂ ਦੇ ਹਰ ਖੇਤ ਤੱਕ ਜਿਹੜਾ ਵਾ ਉਹ ਪਹੁੰਚਣ ਦਾ ਜਿਹੜਾ ਅਹਿਦ ਲਿਆ, 2022 ਤੋਂ ਪਹਿਲਾਂ 21% ਖੇਤਾਂ ਤੱਕ ਪਾਣੀ ਪਹੁੰਚਦਾ ਸੀ, ਅੱਜ 65% ਖੇਤਾਂ ਤੱਕ ਪਾਣੀ ਪਹੁੰਚਣ ਲੱਗ ਪਿਆ। ਆਉਂਦੇ ਇੱਕ ਸਾਲ ਤੱਕ ਹਰ ਏਕੜ ਤੱਕ 100% ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਾ ਦਾਂਗੇ। ਅੰਡਰਗਰਾਉਂਡ ਪਾਈਪ, ਖਾਲੇ, ਜਿਹੜੇ ਆਪਣਾ ਨਹਿਰਾਂ ਨੇ, ਉਹ ਸਾਰੀਆਂ ਪ੍ਰੋਪਰ ਪੱਕੀਆਂ ਕਰਕੇ ਹਰ ਖੇਤ ਨੂੰ ਜਿਹੜਾ ਨਹਿਰੀ ਪਾਣੀ ਮਿਲੇ ਤੇ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਆ ਉਹ ਸੇਫ ਹੋ ਜੇ। ਉਹ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੁਸ਼ਤਾਂ, ਸਾਡੀਆਂ ਪੀੜ੍ਹੀਆਂ, ਉਹ ਮਾਣ ਨਾਲ ਕਹਿਣ ਵੀ ਚੰਗੀ ਸਰਕਾਰ ਚੁਣੀ ਸਾਡੇ ਵੱਡਿਆਂ, ਸਾਡਾ ਧਰਤੀ ਹੇਠਲਾ ਪਾਣੀ ਬਚਾ ਲਿਆ। ਫਿਰ ਮੁਹੱਲਾ ਕਲੀਨਿਕ ਖੁੱਲ੍ਹੇ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ। ਹੁਣ 10 ਲੱਖ ਰੁਪਏ ਦਾ ਸਿਹਤ ਬੀਮਾ ਯੋਜਨਾ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਸਕੀਮ ਚਲਾਈ ਆ, ਉਹਦੇ 'ਚ ਕਾਰਡ ਬਣਨ ਦੀ ਸ਼ੁਰੂਆਤ ਵੀ ਇੱਥੋਂ ਤਰਨਤਾਰਨ ਤੋਂ ਹੀ ਹੋਈ ਹੈ, ਜਿਹਦੇ 'ਚ ਹਜ਼ਾਰਾਂ ਪਰਿਵਾਰਾਂ ਨੇ ਰਜਿਸਟ੍ਰੇਸ਼ਨ ਕਰਾਈ ਆ।
ਜੀ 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 ਜੀ।
ਫਿਰ ਲਾਲ ਲਕੀਰ ਦੇ ਅੰਦਰ ਜਿਹੜੇ ਥਾਂ ਹੀ ਆਬਾਦੀ ਦੇ ਵਾਲੇ ਮੁਸ਼ਤਰਕਾ ਖਾਤੇ, ਜਿਨ੍ਹਾਂ ਦੀਆਂ ਕੋਈ ਰਜਿਸਟਰੀਆਂ ਨਹੀਂ ਸੀ, ਸ਼ਹਿਰਾਂ ਦੇ ਵਿੱਚ ਵੀ ਥਾਂ ਹੈਗੇ ਸੀ, ਪਿੰਡਾਂ ਦੇ ਵਿੱਚ ਵੀ, ਉਹ ਵੀ ਪੂਰੇ ਪੰਜਾਬ 'ਚ ਸਕੀਮ ਲਾਗੂ ਕਰਨੀ ਆ, ਉਹਦੀ ਸ਼ੁਰੂਆਤ ਵੀ ਇੱਥੋਂ ਤਰਨਤਾਰਨ ਤੋਂ ਹੀ ਕੀਤੀ ਗਈ ਆ। ਹੁਣ ਤੱਕ ਤਰਨਤਾਰਨ ਹਲਕੇ ਦੇ ਵਿੱਚ 10,000 ਰਜਿਸਟਰੀਆਂ ਜਿਹੜੀਆਂ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਆ। ਜਿਹੜੇ ਕੋਈ ਘਰ ਰਹਿ ਗਏ ਆ, ਆਉਂਦੇ ਦਿਨਾਂ 'ਚ ਉਹਨਾਂ ਦੀ ਵੀ ਰਜਿਸਟ੍ਰੇਸ਼ਨ ਕਰਵਾਵਾਂਗੇ। ਵੇਖੋ, ਜਿਹੜੇ ਦੂਜੇ ਕੰਮ ਆ ਉਹਨਾਂ ਦਾ ਮੈਂ ਜੇ ਜ਼ਿਕਰ ਕਰਨ ਲੱਗਾ ਤੇ 1 ਘੰਟਾ ਲੱਗ ਜਾਊਗਾ। ਲੋਕਾਂ ਨੂੰ ਮਤਲਬ ਹੈ ਕੰਮ ਕੌਣ ਕਰਦਾ। ਲੋਕਾਂ ਕੰਮ ਦੀ ਰਾਜਨੀਤੀ ਚੁਣਨੀ ਆ, ਲੋਕਾਂ ਨੇ ਗੱਲਾਂ ਦੀ ਰਾਜਨੀਤੀ ਨਹੀਂ ਚੁਣਨੀ। ਹਰਮੀਤ ਸਿੰਘ ਸੰਧੂ ਨੂੰ ਤਰਨਤਾਰਨ ਵਿਧਾਨ ਸਭਾ ਦੇ ਲੋਕ ਘੱਟ ਤੋਂ ਘੱਟ 20,000 ਦੀ ਲੀਡ ਨਾਲ ਜਿਤਾਉਣਗੇ। ਲੋਕਾਂ ਨੂੰ ਪਤਾ ਵੀ ਜਿਹਦੀ ਸਰਕਾਰ ਆ, ਵੀ ਸਰਕਾਰ ਤੇ ਆਮ ਲੋਕਾਂ ਦੀ ਆ, ਇਹਨਾਂ ਭਰਾਵਾਂ ਦੀ ਸਰਕਾਰ ਆ, ਇਹਨਾਂ ਨੂੰ ਪਤਾ ਆਪਦਾ ਐਮਐਲਏ ਚੁਣਾਂਗੇ ਤੇ ਫਾਇਦੇ 'ਚ ਰਵਾਂਗੇ, ਕੰਮ ਹੋਣਗੇ। ਕੰਮ ਤੇ ਉਹਨੇ ਹੀ ਕਰਨੇ ਆ ਜਿਹਦੀ ਸਰਕਾਰ, ਤੇ ਸਰਕਾਰ ਇਹਨਾਂ ਭਰਾਵਾਂ ਦੀ ਆ। ਇਹ ਆਪਦਾ ਐਮਐਲਏ ਬਣਾ ਕੇ ਕੰਮ ਦੀ ਰਫ਼ਤਾਰ, ਵਿਕਾਸ ਦੀ ਰਫ਼ਤਾਰ ਹੋਰ ਤੇਜ਼ ਕਰਨਗੇ।
ਜੀ, ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਤੁਹਾਡਾ। ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ? ਮੰਤਰੀ ਸਾਹਿਬ ਪਹੁੰਚੇ ਨੇ ਅਧਿਆਪਕਾਂ ਦੇ ਕੋਲ, ਕੀ ਮਨ ਦੇ ਭਾਵ ਨੇ?
ਮੰਨਦੇ ਜੀ, ਵੇਖੋ, ਬਾਠ ਸਾਹਿਬ ਨੇ ਕੱਲ ਟਾਈਮ ਮੰਗਿਆ ਮੰਤਰੀ ਸਾਹਿਬਾਨ ਦਾ, ਮੇਰੇ ਨਾਲ ਰਾਬਤਾ ਕੀਤਾ।
ਜੀ ਜੀ।
ਤੋ ਬਾਠ ਸਾਹਿਬ ਨੂੰ ਕੱਲ ਹੀ ਵਿਸ਼ਵਾਸ ਦਵਾਇਆ ਕਿ ਅਸੀਂ ਤਰਨਤਾਰਨ ਹੀ ਹੁੰਦੇ ਆ। ਮੰਤਰੀ ਸਾਹਿਬ ਵੀ 10, 10:30, 11 ਵਜੇ ਦੇ ਕਰੀਬ ਤਰਨਤਾਰਨ ਆ ਜਾਂਦੇ, ਪਹਿਲਾਂ ਆਪਣੇ ਕੋਠੀ ਜਿਹੜੇ ਸੰਗਤ ਜਾਂਦੀ ਉਹਨਾਂ ਦਾ ਵਿਚਾਰ ਸੁਣ ਕੇ। ਸੋ ਅਸੀਂ ਹੁਣ ਬਾਠ ਸਾਹਿਬ ਨੇ ਸੱਦਾ ਲਾਇਆ ਤੇ ਮੰਤਰੀ ਸਾਹਿਬ ਨੂੰ ਫੋਨ ਕੀਤਾ, ਮੰਤਰੀ ਸਾਹਿਬ ਆਪਾਂ ਆਪਣੇ ਅਧਿਆਪਕ ਭਰਾ ਆਏ ਨੇ, ਉਹਨਾਂ ਦਾ ਮੰਗ ਪੱਤਰ ਲੈਣਾ। ਤੁਸੀਂ ਲੈਣ ਵਾਸਤੇ ਆਏ ਨੇ, ਜੋ ਇਹਨਾਂ ਦੀਆਂ ਮੰਗਾਂ ਨੇ ਜਾਇਜ਼ ਨੇ, ਅਸੀਂ ਮੁੱਖ ਮੰਤਰੀ ਸਾਹਿਬ ਤੱਕ ਇਹ ਜਿਹੜੀਆਂ ਮੰਗਾਂ ਨੇ ਮੰਤਰੀ ਸਾਹਿਬ ਪਹੁੰਚਾਉਣਗੇ ਤੇ ਉਹਨਾਂ ਤੇ ਗੌਰ ਵੀ ਹੋਊਗਾ।
ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸੋ ਇਹੀ ਕਹਿਣਾ ਚਾਹਾਂਗੇ ਕਿ ਮੰਤਰੀ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈ ਉਹ ਇਸੇ ਤਰ੍ਹਾਂ ਲੋਕਾਂ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਲੈ ਕੇ ਤੁਸੀਂ ਵਚਨਬੱਧ ਰਹੋਗੇ ਜੀ?
ਬਿਲਕੁਲ ਜੀ, ਵਚਨਬੱਧ ਰਵਾਂਗੇ। ਭਰਾ ਨੇ, ਭਰਾਵਾਂ ਦੇ ਕੰਮ ਕਰਨੇ ਸਾਡਾ ਫਰਜ਼ ਆ।
ਜੀ ਜੀ।
ਇਹ ਇਹਨਾਂ ਦੇ ਕੰਮ ਨਹੀਂ, ਇਹ ਸਾਡੇ ਆਪਦੇ ਕੰਮ ਹੈ।
ਜੀ ਜੀ, ਧੰਨਵਾਦ ਜੀ। ਸੋ ਜੀ ਪ੍ਰਧਾਨ ਜੀ, ਅੱਜ ਮੰਗ ਪੱਤਰ ਜਿਹੜਾ ਸੌਂਪਿਆ ਗਿਆ ਹੈ, ਮੰਤਰੀ ਸਾਹਿਬ ਪਹੁੰਚੇ, ਕੀ ਉਹਨਾਂ ਨੇ ਭਰੋਸਾ ਦਵਾਇਆ, ਕੀ ਮਨ ਦੇ ਭਾਵ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੇ ਜਿੰਨੇ ਮੁਲਾਜ਼ਮ ਨੇ ਉਹਨਾਂ ਨੇ 2022 ਦੇ ਵਿੱਚ ਇੱਕ ਤਰਫਾ ਜਿਹੜਾ ਹੈਗਾ ਫੈਸਲਾ ਦਿੱਤਾ ਸੀਗਾ।
ਜੀ ਜੀ।
ਔਰ ਲਗਭਗ ਪੰਜਾਬ ਦੇ ਜਿਹੜੇ ਮੁਲਾਜ਼ਮ ਸੀਗੇ ਉਹ ਅਕਾਲੀ ਦਲ ਦੀਆਂ, ਕਾਂਗਰਸ ਦੀਆਂ ਸਰਕਾਰਾਂ ਦੇ ਨਾਲ ਲੜ ਲੜ ਕੇ ਅੱਕ ਚੁੱਕੇ ਸੀਗੇ।
ਜੀ ਜੀ।
ਔਰ ਉਹਨਾਂ ਨੂੰ ਐਂ ਲੱਗਦਾ ਸੀ ਕਿ ਕੋਈ ਬਦਲ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਔਰ ਜਿਹੜਾ ਬਦਲ ਸਾਡੇ ਮਸਲੇ ਹੱਲ ਕਰੇ।
ਜੀ ਜੀ।
ਔਰ ਉਸ ਤੋਂ ਪਹਿਲਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਉਹਨਾਂ ਨੇ ਲੋਕਾਂ ਦੇ ਨਾਲ ਪਬਲਿਕਲੀ ਜਾ ਕੇ ਬੜਾ ਖੁੱਲ੍ਹ ਕੇ ਕਿਹਾ ਸੀਗਾ ਕਿ ਦੇਖੋ, ਜਿੱਦਣ ਸਾਡੀ ਸਰਕਾਰ ਬਣ ਗਈ, ਜਿਹੜੀ ਪੁਰਾਣੀ ਪੈਨਸ਼ਨ ਹੈ ਇਹ ਅਸੀਂ ਪੰਜਾਬ ਦੇ ਵਿੱਚ ਬਹਾਲ ਕਰਾਂਗੇ, ਕਿਉਂਕਿ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਇਹ ਪੁਰਾਣੀ ਪੈਨਸ਼ਨ ਬੰਦ ਕਰਕੇ ਗਿਆ ਸੀਗਾ।
ਜੀ ਜੀ।
ਔਰ ਉਸ ਤੋਂ ਬਾਅਦ ਜਿਹੜਾ ਸਾਰਾ ਪੈਸਾ ਹੈ ਉਹ ਸਾਡਾ ਮੁਲਾਜ਼ਮਾਂ ਦਾ ਵੀ ਔਰ ਸਰਕਾਰ ਦਾ ਵੀ, 12% ਮੁਲਾਜ਼ਮ ਕਟਾਉਂਦਾ, 12% ਸਰਕਾਰ ਹਿੱਸਾ ਪਾਉਂਦੀ ਹੈ, 24% ਪੈਸਾ ਜਿਹੜਾ ਉਹ ਪ੍ਰਾਈਵੇਟ ਕੰਪਨੀਆਂ ਦੇ ਅਦਾਰਿਆਂ ਕੋਲੇ ਚਲਾ ਜਾਂਦਾ। ਔਰ ਇਹ ਵਾਅਦਾ ਸੀਗਾ ਸਾਡੀ ਸਰਕਾਰ ਦਾ ਕਿ ਜਿੱਦਣ ਸਰਕਾਰ ਬਣ ਗਈ, ਔਰ ਸਰਕਾਰ ਨੇ ਵਾਅਦਾ ਪੂਰਾ ਵੀ ਕੀਤਾ। ਅਸੀਂ ਕਹਿ ਦਈਏ ਕਿ ਨਹੀਂ ਕੀਤਾ, ਸਰਕਾਰ ਜਦੋਂ 2022 ਦੇ ਵਿੱਚ ਬਣੀ ਹੈ ਤਾਂ ਬਣਦਿਆਂ ਸਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਕੈਬਨਿਟ ਸੱਦ ਕੇ ਪੁਰਾਣੀ ਪੈਨਸ਼ਨ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਾਰੀ ਕਰ ਦਿੱਤਾ ਸੀਗਾ।
ਜੀ ਜੀ।
ਔਰ ਨੋਟੀਫਿਕੇਸ਼ਨ ਜਾਰੀ ਹੋਏ ਨੂੰ ਅੱਜ ਲਗਭਗ 3 ਸਾਲ ਤੋਂ ਉੱਪਰ ਜਿਹੜਾ ਸਮਾਂ ਹੈ ਉਹ ਬੀਤ ਗਿਆ। ਔਰ ਉਹ ਜਿਹੜਾ ਉਹਨਾਂ ਦਾ ਵਾਇਰਲ ਹੋਇਆ ਵੀਡੀਓ ਹੈ, ਤੁਹਾਨੂੰ ਵੀ ਕਲਿੱਪ ਦਾ ਭੇਜਾਂਗੇ। ਉਹ ਜਦੋਂ ਦੀਵਾਲੀ ਤੋਂ ਪਹਿਲਾਂ ਚੱਲਦਾ ਤਾਂ ਸਾਰੇ ਮੁਲਾਜ਼ਮਾਂ ਦੇ ਵਿੱਚ ਖੁਸ਼ੀ ਆ ਜਾਂਦੀ ਹੈ, ਵਧਾਈਆਂ ਦੇਣ ਲੱਗ ਪੈਂਦੇ ਆ। ਮੈਂ ਮੰਤਰੀ ਸਾਹਿਬ ਨੂੰ ਵੀ ਉਹ ਕਲਿੱਪ ਸੁਣਾਇਆ ਕਿਉਂਕਿ ਦੀਵਾਲੀ ਆਉਣ ਵਾਲੀ ਆ, ਜਿਹਦੇ ਵਿੱਚ ਕਿਹਾ ਗਿਆ ਕਿ ਅਸੀਂ ਦੀਵਾਲੀ ਦਾ ਤੋਹਫਾ ਪੰਜਾਬ ਦੇ ਮੁਲਾਜ਼ਮਾਂ ਨੂੰ ਦੇ ਰਹੇ ਹਾਂ।
ਜੀ ਜੀ।
ਔਰ ਹੁੰਦਾ ਸਾਡੇ ਨਾਲ ਇੱਕ ਮਜ਼ਾਕ ਹੈ ਕਿ 3 ਸਾਲ ਬੀਤਣ ਦੇ ਬਾਵਜੂਦ ਵੀ ਉਹ ਵੀਡੀਓ ਬੜੀ ਦੀਵਾਲੀ ਤੋਂ ਪਹਿਲਾਂ ਚੰਗੀ ਲੱਗਦੀ ਆ, ਪਰ ਬਾਅਦ ਦੇ ਵਿੱਚ ਉਹ ਬੜੀ ਭੈੜੀ ਲੱਗਦੀ ਹੈ ਔਰ ਉਹ ਲਾਗੂ ਨਹੀਂ ਹੋਈ। ਜਿਸ ਨੂੰ ਲੈ ਕੇ ਅਸੀਂ ਸਰਕਾਰ ਦਾ ਹਿੱਸਾ ਸੀਗੇ, ਸਰਕਾਰ ਦੇ ਨਾਲ ਸੀਗੇ, ਉਹ ਡਟ ਕੇ ਸਾਥ ਦਿੱਤਾ। ਔਰ ਹੁਣ ਮੇਰੇ ਕਹਿਣ ਦੇ ਉੱਤੇ ਪੰਜਾਬ ਦੇ ਜਿਹੜੇ ਈਟੀਟੀ ਅਧਿਆਪਕ ਸੀਗੇ, ਜਿਨ੍ਹਾਂ ਦੀ 13-14 ਹਜ਼ਾਰ ਗਿਣਤੀ ਆ, ਇਹਨਾਂ ਨੇ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ।
ਜੀ ਜੀ।
ਔਰ ਮੈਂ ਪਿਛਲੇ ਇਲੈਕਸ਼ਨਾਂ ਦੇ ਵਿੱਚ ਲਗਭਗ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਦੇ ਹੱਕ ਦੇ ਵਿੱਚ ਝੋਲੇ ਵੀ ਚੱਕ ਕੇ ਤੁਰਿਆ ਫਿਰਦਾ ਰਿਹਾ, ਕੰਧਾਂ ਤੇ ਪੋਸਟਰ ਵੀ ਲਾਉਂਦਾ ਰਿਹਾ। ਔਰ ਇਸ ਵਾਰ ਇਹਨਾਂ ਨੇ ਮੇਰੇ ਨਾਲ ਲਕੀਰ ਖਿੱਚ ਦਿੱਤੀ ਆ ਕਿ ਪ੍ਰਧਾਨ ਜੀ ਬਸ ਨਿਬੇੜ ਦਿਓ ਕੰਮ ਹੁਣ, ਜਾਂ ਤਾਂ ਸਾਡੇ ਮਸਲੇ ਹੱਲ ਕਰਾ ਦਿਓ ਤੇ ਜਾਂ ਫਿਰ ਇਹਨਾਂ ਦਾ ਖਹਿੜਾ ਛੱਡ ਦਿਓ। ਔਰ ਜਿਸ ਨੂੰ ਲੈ ਕੇ ਅਸੀਂ ਜਲੰਧਰ ਦੇ ਵਿੱਚ ਕਨਵੈਨਸ਼ਨ ਕਰਕੇ ਇੱਕ ਸੰਘਰਸ਼ ਦਾ ਐਲਾਨ ਕੀਤਾ ਸੀਗਾ। ਉਹਦੇ ਐਲਾਨ ਵਜੋਂ ਅੱਜ ਸਾਡਾ ਪਹਿਲਾ ਸਟੈਪ ਜਿਹੜਾ ਅੱਜ ਹੋਇਆ ਕਿ ਅਸੀਂ ਮੰਗ ਪੱਤਰ ਦੇ ਕੇ ਸਰਕਾਰ ਨੂੰ ਉਹ ਵੀਡੀਓ ਕਲਿੱਪ ਦੇ ਕੇ ਸ਼ੁਰੂਆਤ ਕਰਨੀ ਚਾਹੁੰਦੇ ਸੀ, ਕਿਉਂਕਿ ਇੱਕ ਇਹ ਨਾ ਕੱਲ ਨੂੰ ਕਹਿਣ ਕਿ ਯਾਰ ਸਾਨੂੰ ਕਿਹੜਾ ਤੁਸੀਂ ਦੱਸਿਆ, ਸਾਡੇ ਨਾਲ ਕਿਹੜਾ ਗੱਲ ਕੀਤੀ ਆ ਕਿ ਤੁਸੀਂ ਇੱਥੇ ਸਾਡੀ ਮੁਰਦਾਬਾਦ ਕਰਨੀ ਸ਼ੁਰੂ ਕਰ ਦਿੱਤੀ ਆ ਕੇ।
ਜੀ ਜੀ ਜੀ
ਇਸ ਕਰਕੇ ਅੱਜ ਅਸੀਂ ਧੰਨਵਾਦੀ ਹਾਂ ਸਾਡੇ ਕੈਬਨਿਟ ਮੰਤਰੀ, ਸਾਡੇ ਨੌਜਵਾਨ ਵੀਰ ਆ ਲਾਲਜੀਤ ਭੁੱਲਰ, ਜਿਨ੍ਹਾਂ ਦਾ ਮੇਰੇ ਨਾਲ ਵੀ, ਬਾਠ ਸਾਹਿਬ ਨਾਲ ਵੀ ਨਿੱਜੀ ਪਿਆਰ ਆ, ਔਰ ਉਹਨਾਂ ਨੇ ਸਾਨੂੰ ਕਿਸੇ ਸੜਕ ਤੇ ਨਿਕਲਣ ਤੋਂ ਪਹਿਲਾਂ ਹੀ ਉਹਨਾਂ ਕਿਹਾ ਕਿ ਮੈਂ ਤੁਹਾਡੇ ਵਿੱਚ ਆ ਕੇ ਤੁਹਾਡਾ ਮੰਗ ਪੱਤਰ ਲਵਾਂਗਾ, ਔਰ ਮੰਗ ਪੱਤਰ ਲਿਆ, ਵਿਸ਼ਵਾਸ ਵੀ ਦਵਾਇਆ ਕਿ ਮੈਂ ਸਰਕਾਰ ਨਾਲ ਗੱਲ ਕਰਕੇ ਇਹ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਆ ਇਹਨੂੰ ਲਾਗੂ ਕਰਵਾਵਾਂਗਾ। ਔਰ ਹੁਣ ਅੱਜ ਜਿਹੜਾ ਅਸੀਂ ਉਹਦੇ ਵਿੱਚ ਉਹਨਾਂ ਨੂੰ ਬੜਾ ਕਲੀਅਰ ਕੱਟ ਕਹਿ ਦਿੱਤਾ ਕਿ ਜੇਕਰ ਤਾਂ ਸਰਕਾਰ ਇਹ ਪੁਰਾਣੀ ਪੈਨਸ਼ਨ ਲਾਗੂ ਕਰਦੀ ਆ ਤਾਂ ਸਮੁੱਚਾ ਪੰਜਾਬ ਦਾ 1.5 ਲੱਖ ਮੁਲਾਜ਼ਮ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਭੁਗਤੇਗਾ, ਤੇ ਜੇਕਰ ਤੁਸੀਂ ਲਾਗੂ ਨਾ ਕੀਤਾ ਤਾਂ ਫਿਰ ਸਾਡੇ ਵੱਸੋਂ ਗੱਲ ਬਾਹਰ ਹੈ। ਕੱਲ ਨੂੰ ਸਾਨੂੰ ਨਾ ਕਿਹਾ ਜੇ ਵੀ ਹੁਣ ਕਾਕਾ ਤੁਸੀਂ ਕਿਹੜੇ ਪਾਸੇ ਚੱਲ ਪਏ ਹੋ। ਫਿਰ ਅਸੀਂ 26 ਤਰੀਕ ਨੂੰ, 26 ਅਕਤੂਬਰ ਨੂੰ ਇੱਕ ਬਹੁਤ ਵੱਡਾ ਇਕੱਠ ਜਿਹੜਾ ਹੈਗਾ ਪੰਜਾਬ ਦਾ ਉਹ ਇਸ ਤਰ੍ਹਾਂ ਦੀ ਧਰਤੀ ਤੇ ਕਰਨ ਜਾ ਰਹੇ ਆ, ਜਿਹਦੇ ਵਿੱਚ ਪੂਰੇ ਪੰਜਾਬ ਦੇ ਮੁਲਾਜ਼ਮ ਜਿਹੜੇ ਨੇ, ਚਾਹੇ ETT ਅਧਿਆਪਕ ਨੇ, ਚਾਹੇ ਉਹ ਦੂਜਿਆਂ ਡਿਪਾਰਟਮੈਂਟਾਂ ਦੇ ਮੁਲਾਜ਼ਮ ਨੇ ਜਿਨ੍ਹਾਂ ਦੀ ਪੈਨਸ਼ਨ ਨਹੀਂ ਲੱਗੀ, ਉਹ ਆਉਣਗੇ।
ਜੀ ਜੀ
ਔਰ ਅਸੀਂ ਭੁੱਲਰ ਸਾਹਿਬ ਨੂੰ ਬੇਨਤੀ ਕਰ ਦਿੱਤੀ ਹੈ ਕਿ ਉਸ ਦਿਨ ਦੀ ਸਟੇਜ ਤੇ ਚਾਹੇ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਲਿਆਓ, ਚਾਹੇ ਤੁਸੀਂ ਕੈਬਨਿਟ ਦੇ ਮਿਨਿਸਟਰ ਲਿਆਓ, ਚਾਹੇ ਜਿਹੜਾ ਲੋਕਲ ਕੈਂਡੀਡੇਟ ਆ ਉਹਨੂੰ ਲਿਆਓ, ਸਾਨੂੰ ਤਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਉਹਦੀ ਇੰਪਲੀਮੈਂਟੇਸ਼ਨ ਦੀ ਕਾਪੀ ਦੇ ਜੋ ਤੇ ਅਸੀਂ ਤੁਹਾਡੀ ਬੱਲੇ ਬੱਲੇ ਕਰਾ ਦਿਆਂਗੇ। ਤੇ ਜੇਕਰ ਤੁਹਾਨੂੰ ਲੱਗਦਾ ਜੇ ਤੁਸੀਂ ਨਹੀਂ ਕਰਦੇ ਤਾਂ ਫਿਰ ਭਾਈ ਸਾਡਾ ਸੰਘਰਸ਼ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਹੋਰ ਚੱਲੇਗਾ ਔਰ ਇਹ ਰੁਕੇਗਾ ਨਹੀਂ ਹੁਣ।
ਜੀ, ਬੱਲੇ ਬੱਲੇ। ਸਰ, ਇੱਕ ਸਲਾਹ ਜ਼ਰੂਰ ਦਿਓ ਸਰਕਾਰ ਨੂੰ। ਵੈਸੇ ਤਾਂ ਮਰਜ਼ੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਆਪਣੀਆਂ ਕਰਦੀਆਂ ਹੁੰਦੀਆਂ, ਫਰੈਸ਼ ਭਰਤੀ ਕੋਈ ਵੀ ਅਧਿਆਪਕਾਂ ਦੀ ਇਸ ਸਰਕਾਰ ਵੇਲੇ ਨਹੀਂ ਜੇ ਆਈ, ਕਹਿਣਾ ਚਾਹੋਗੇ ਇਸ ਤੇ?
ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ ਕਿ ਭਰਤੀਆਂ ਜਿਹੜੀਆਂ ਹੈਗੀਆਂ ਨੇ ਨਾ, ਮੈਂ ਖੁਦ ਅਧਿਆਪਕ ਵਰਗ ਨਾਲ ਜੁੜਿਆ ਆ, ਠੀਕ ਹੈ।
ਜੀ ਜੀ ਜੀ
ਇਹ ਸਰਕਾਰ ਦੀ ਆਪਣੀ ਤੇ ਕੋਈ ਐਡ ਨਹੀਂ ਆਈ ਭਰਤੀ ਦੀ, ਪਰ ਪਿਛਲੀਆਂ ਸਰਕਾਰਾਂ ਦੀਆਂ ਜਿਹੜੀਆਂ ਐਡਾਂ ਕੱਢੀਆਂ ਹੋਈਆਂ ਸੀ, ਚਾਹੇ 6635 ਦੀ ਐਡ ਆ, ਚਾਹੇ ਉਹ ਦੂਸਰੇ ਹੋਰ ਟੀਚਰ ਨੇ 3442 ਦੀ ਆ, 2364 ਦੀ ਆ, ਠੀਕ ਹੈ, ਉਹ ਐਡਾਂ ਸਰਕਾਰ ਨੇ ਸਿਰੇ ਲਾਈਆਂ ਨੇ।
ਜੀ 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 ਜੀ
ਜਿਹੜੀ ਗੱਲ ਸਹੀ ਆ ਉਹਨੂੰ ਕਹਿਣ ਦੇ ਵਿੱਚ ਕੋਈ ਹਰਜ ਨਹੀਂਗਾ।
ਜੀ
ਔਰ ਨਵੀਆਂ ਭਰਤੀਆਂ ਜੇ ਡਿਪਾਰਟਮੈਂਟ ਦੇ ਵਿੱਚ ਹੋਰ ਕਰਨ ਦੀ ਲੋੜ ਹੈਗੀ ਆ, ਅਸੀਂ ਸਰਕਾਰ ਨੂੰ ਕਹਾਂਗੇ ਕਿ ਉਹ ਵੀ ਕੀਤੀਆਂ ਜਾਣ ਔਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਸਭ ਨੂੰ ਰੁਜ਼ਗਾਰ ਦਿੱਤਾ ਜਾਵੇ।
ਜੀ, ਧੰਨਵਾਦ ਜੀ ਬਹੁਤ ਬਹੁਤ। ਪ੍ਰਧਾਨ ਜੀ, ਕੀ?
ਸਾਡੇ ਪੰਜਾਬ 'ਚ 1.5 ਲੱਖ ਮੁਲਾਜ਼ਮ ਹੈ 2004 ਤੋਂ ਬਾਅਦ ਜਿਨ੍ਹਾਂ ਨੂੰ ਪੈਨਸ਼ਨ ਨਹੀਂ ਹੈ।
ਜੀ ਜੀ
ਸਾਡੀ ਮੇਨ ਗੱਲ ਸੀਗੀ, ਉਹ ਇਕੱਲੇ ਅਧਿਆਪਕ ਹੀ ਨਹੀਂ ਆ, ਵੱਖਰੇ ਵੱਖਰੇ ਡਿਪਾਰਟਮੈਂਟਾਂ ਦੇ ਵਿੱਚ ਕਰੀਬ 1.5 ਲੱਖ ਮੁਲਾਜ਼ਮ ਹੈ ਜਿਹੜਾ ਇਸ ਗੱਲ ਤੋਂ ਪੀੜਤ ਹੈ।
ਜੀ ਜੀ
ਔਰ ਇਸ ਗੱਲ ਨੂੰ ਸਮੇਂ-ਸਮੇਂ ਸਿਰ ਅਸੀਂ ਉਭਾਰਦੇ ਰਹੇ ਹਾਂ ਔਰ ਇਸੇ ਗੱਲ ਨੂੰ ਧਿਆਨ 'ਚ ਰੱਖਦਿਆਂ ਮਤਲਬ ਸਰਕਾਰ ਨੇ ਨੋਟੀਫਿਕੇਸ਼ਨ ਵੀ ਜਾਰੀ ਕੀਤਾ।
ਜੀ। ਜੀ ਜੀ
ਔਰ ਹੁਣ ਜਿਹੜਾ ਵਾ ਸਾਡੇ ਇਸ ਹਲਕੇ ਦੇ ਵਿੱਚ ਇਲੈਕਸ਼ਨ ਆਈ ਹੈ, ਉਹਦੇ ਵਿੱਚ ਸਾਡੇ ਅਧਿਆਪਕ ਸਾਥੀਆਂ ਨੇ ਸਾਰਿਆਂ ਨੇ ਫਿਰ ਰਾਏ ਕੀਤੀ ਹੈ ਕਿ ਵੀ ਉਹ ਨੋਟੀਫਿਕੇਸ਼ਨ ਜਿਹੜਾ ਉਹ ਲਾਗੂ ਕਰਨ ਵਾਸਤੇ ਜਿਹੜੀ ਉਹ ਆਪਣੀ ਰਣਨੀਤੀ ਤਿਆਰ ਕੀਤੀ ਜਾਵੇ।
ਜੀ ਜੀ
ਔਰ ਇਸੇ ਸਬੰਧ 'ਚ ਹੀ ਅਸੀਂ ਆ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਉਹਨਾਂ ਨੂੰ ਮਿਲੇ ਆ ਔਰ ਨਾਲ ਸਾਡੇ ਚੇਅਰਮੈਨ ਯੋਜਨਾ ਬੋਰਡ ਦੇ ਗੁਰਵਿੰਦਰ ਸਿੰਘ ਜੀ, ਉਹਨਾਂ ਨਾਲ ਗੱਲ ਹੋਈ ਸੀਗੀ ਔਰ ਇਹਨਾਂ ਨੇ ਰਲ ਕੇ ਸਾਡੇ ਨਾਲ ਗੱਲ ਕਰਨ ਤੋਂ ਬਾਅਦ ਅੱਜ ਅਸੀਂ ਇੱਥੇ ਪ੍ਰੋਗਰਾਮ ਬਣਾਇਆ ਸੀ, ਉਹਦੇ ਵਿੱਚ ਉਹ ਆਏ ਸੀ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਔਰ ਯਕੀਨ ਦਵਾਇਆ ਕਿ ਅਸੀਂ ਅੱਜ ਹੀ ਅਸੀਂ ਸੀਐਮ ਸਾਹਿਬ ਨਾਲ ਗੱਲ ਕਰਕੇ ਤੁਹਾਡੀ ਗੱਲ ਜਿਹੜੀ ਉਹਨੂੰ ਅੱਗੇ ਤੋਰਦੇ ਹਾਂ। ਔਰ ਜੇਕਰ ਉਹ ਇਹ ਗੱਲ ਜਿਹੜੀ ਆ ਉਹਨੂੰ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਦੱਸਿਆ ਵੀ ਜੇ ਗੱਲ ਇੰਪਲੀਮੈਂਟ ਹੋ ਜਾਂਦੀ ਹੈ ਤੇ ਫਿਰ ਸਾਨੂੰ ਕੋਈ ਇਤਰਾਜ਼ ਵੀ ਕੋਈ ਨਹੀਂ ਹੈ। ਜਿਸ ਤਰ੍ਹਾਂ ਅਸੀਂ 22 ਦੇ ਵਿੱਚ ਇਲੈਕਸ਼ਨ ਦੇ ਵਿੱਚ ਪੂਰਾ ਜ਼ੋਰ ਲਾਇਆ ਤੇ ਗਾਂਹ ਵੀ ਲਾ ਸਕਦੇ ਹਾਂ, ਪਰ ਜੇਕਰ ਇਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਜਾਂ ਨਹੀਂ ਉਹ ਗੱਲ ਜਿਹੜੀ ਨੇਪਰੇ ਚੜ੍ਹਦੀ, ਫਿਰ ਸਾਡੇ ਅਧਿਆਪਕਾਂ ਦੀ, ਕਿਉਂਕਿ ਅਸੀਂ ਫਿਰ ਸੰਘਰਸ਼ ਵਾਲੇ ਬੰਨੇ ਨੂੰ ਵਧਾਂਗੇ। ਸਾਡੀ ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਸੰਘਰਸ਼ ਆ ਉਹਨੂੰ ਅਸੀਂ ਹੋਰ ਤਿੱਖਾ ਕਰਾਂਗੇ। ਧੰਨਵਾਦ।